ਮਹਾਰਾਜ ਕਿਰਪਾ ਕਰੂਗਾ, ਦਿਲ ਨਾ ਛੱਡੋ ਕੋਈ।
ਸਤਿ ਸ਼੍ਰੀ ਅਕਾਲ ਜੀ, ਮੈਂ GaganSidhu. ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਪੰਜਾਬ ਦੇ ਵਿੱਚ ਹੜ੍ਹਾਂ ਨੇ ਤਬਾਹੀ ਮਚਾਈ ਹੈ। ਅੱਜ ਦੀ ਇਸ ਵੀਡੀਓ 'ਚ ਅਸੀਂ ਤੁਹਾਨੂੰ ਦੱਸਾਂਗੇ ਕਿ ਪੰਜਾਬ ਦੇ ਕਿੰਨੇ ਪਿੰਡ ਜਿਹੜੇ ਹੜ੍ਹਾਂ ਤੋਂ ਪ੍ਰਭਾਵਿਤ ਹੋਏ ਨੇ, ਕਿੰਨੇ ਜ਼ਿਲ੍ਹੇ ਪ੍ਰਭਾਵਿਤ ਹੋਏ ਨੇ ਤੇ ਕਿੰਨੇ ਏਕੜ ਫਸਲ ਹੈ ਜਿਹੜੀ ਉਹ ਹੜ੍ਹਾਂ ਦੀ ਮਾਰ ਹੇਠ ਆਈ ਹੈ। ਤਾਂ ਸਭ ਤੋਂ ਪਹਿਲਾਂ ਤੁਸੀਂ ਸਾਰੇ ਜਾਣਦੇ ਹੋ ਕਿ ਮਾਝਾ ਤੇ ਦੁਆਬਾ ਵੱਡੇ ਪੱਧਰ ਤੇ ਹੜ੍ਹਾਂ ਦੀ ਮਾਰ ਹੇਠ ਆਇਆ। ਇਸ ਤੋਂ ਇਲਾਵਾ ਮਾਲਵੇ ਦਾ ਕੁਝ ਹਿੱਸਾ ਵੀ ਇਹਨਾਂ ਹੜ੍ਹਾਂ ਦੀ ਮਾਰ ਹੇਠ ਆਇਆ। ਤਾਂ ਟੋਟਲ ਹੁਣ ਤੱਕ ਸੱਤ ਜ਼ਿਲ੍ਹੇ ਜਿਹੜੇ ਹੜ੍ਹਾਂ ਤੋਂ ਪ੍ਰਭਾਵਿਤ ਹੋਏ ਨੇ, ਜਿਨ੍ਹਾਂ ਦੇ ਵਿੱਚ ਗੁਰਦਾਸਪੁਰ, ਪਠਾਨਕੋਟ, ਅੰਮ੍ਰਿਤਸਰ, ਤਰਨਤਾਰਨ, ਕਪੂਰਥਲਾ, ਫਿਰੋਜ਼ਪੁਰ ਅਤੇ ਫਾਜ਼ਿਲਕਾ ਸ਼ਾਮਲ ਹਨ। ਇਹਨਾਂ ਜ਼ਿਲ੍ਹਿਆਂ ਵਿੱਚ ਕਈ ਪਿੰਡਾਂ 'ਚ ਫਸਲਾਂ ਦਾ, ਮਕਾਨਾਂ ਦਾ ਅਤੇ ਵੱਡੀ ਮਾਤਰਾ ਦੇ ਵਿੱਚ ਪਸ਼ੂਆਂ ਦਾ ਨੁਕਸਾਨ ਹੋਇਆ। ਹਾਲਾਂਕਿ ਜੇਕਰ ਜਾਨੀ ਮਾਲੀ ਨੁਕਸਾਨ ਦੀ ਗੱਲ ਕੀਤੀ ਜਾਵੇ ਤਾਂ ਮਾਲੀ ਨੁਕਸਾਨ ਦੇ ਵਿੱਚੋਂ ਪਸ਼ੂ ਹੈ ਜਿਹੜੇ ਉਹ ਵੱਡੀ ਪੱਧਰ 'ਤੇ ਨੁਕਸਾਨੇ ਗਏ ਨੇ ਤੇ ਜਾਨਾਂ ਹੁਣ ਤੱਕ ਦੋ ਤੋਂ ਚਾਰ ਜਿਹੜੀਆਂ ਜਾਨਾਂ ਜਾਣ ਦੀ ਖਬਰ ਹੈ ਜਿਹੜੀ ਉਹ ਸਾਹਮਣੇ ਆਈ ਹੈ। ਹੁਣ ਤੱਕ ਕੁੱਲ ਪੰਜ ਸੌ ਪਿੰਡ ਨੁਕਸਾਨੇ ਗਏ ਆ, ਜਿਨ੍ਹਾਂ ਵਿੱਚੋਂ ਤਿੰਨ ਸੌ ਤੀਹ ਪਿੰਡ ਗੁਰਦਾਸਪੁਰ, ਪਠਾਨਕੋਟ ਤੇ ਅੰਮ੍ਰਿਤਸਰ ਦੇ ਸੀ। ਤਰਨਤਾਰਨ ਦੇ ਕਰੀਬ ਪੰਜਾਹ ਪਿੰਡ ਦੱਸੇ ਜਾ ਰਹੇ ਹੈ। ਫਿਰੋਜ਼ਪੁਰ ਦੇ ਸੱਠ ਪਿੰਡ ਪਾਣੀ ਤੋਂ ਪ੍ਰਭਾਵਿਤ ਹੋਏ ਹਨ ਤੇ ਕੁਝ ਪਿੰਡ ਫਾਜ਼ਿਲਕਾ ਦੇ ਵੀ ਨੇ। ਇਹਨਾਂ ਜ਼ਿਲ੍ਹਿਆਂ ਵਿੱਚ ਤਿੰਨ ਸੌ ਦੇ ਕਰੀਬ ਸਰਕਾਰੀ ਸਕੂਲ ਵੀ ਪ੍ਰਭਾਵਿਤ ਹੋਏ ਆ। ਹੁਣ ਤੱਕ ਸੋਲਾਂ ਜ਼ਿਲ੍ਹਿਆਂ ਵਿੱਚ ਦੋ ਪੁਆਇੰਟ ਨੱਬੇ ਲੱਖ ਏਕੜ, ਯਾਨੀ ਕਿ ਕਰੀਬ ਤਿੰਨ ਲੱਖ ਏਕੜ ਫਸਲ ਹੈ ਜਿਹੜੀ ਉਹ ਬਿਲਕੁਲ ਤਬਾਹ ਹੋ ਗਈ, ਜਿਹਦਾ ਵੇਰਵਾ ਕੁਝ ਇਸ ਪ੍ਰਕਾਰ ਹੈ। ਗੁਰਦਾਸਪੁਰ ਦੇ ਵਿੱਚ ਬਿਆਲੀ ਹਜ਼ਾਰ ਚਾਰ ਸੌ ਤੀਹ ਏਕੜ ਫਸਲ ਦਾ ਨੁਕਸਾਨ ਹੋਇਆ। ਅੰਮ੍ਰਿਤਸਰ ਦੇ ਵਿੱਚ ਚੌਂਤੀ ਹਜ਼ਾਰ ਸੈਂਤੀ ਏਕੜ ਦਾ, ਕਪੂਰਥਲੇ ਦੇ ਵਿੱਚ ਪੈਂਤੀ ਹਜ਼ਾਰ ਚਾਰ ਸੌ ਚੁਰਾਸੀ ਏਕੜ ਦਾ, ਤਰਨਤਾਰਨ ਦੇ ਵਿੱਚ ਤੇਈ ਹਜ਼ਾਰ ਚਾਰ ਸੌ ਚਾਲੀ ਦਾ, ਫਾਜ਼ਿਲਕਾ ਦੇ ਵਿੱਚ ਅਠੱਤੀ ਹਜ਼ਾਰ ਤਿੰਨ ਸੌ ਪੰਜ ਏਕੜ ਫਸਲ ਦਾ ਨੁਕਸਾਨ ਹੋਇਆ। ਅਜੇ ਦਰਿਆਵਾਂ ਦਾ ਕਹਿਰ ਹੀ ਨਹੀਂ ਮੁੱਕਿਆ ਸੀ ਕਿ ਘੱਗਰ ਹੈ ਜਿਹੜੀ ਉਹਦੇ ਵਿੱਚ ਵੀ ਹੁਣ ਇੱਕ ਇੱਕ ਫੁੱਟ ਪਾਣੀ ਜਿਹੜਾ ਉਹ ਹੋਰ ਵੱਧ ਗਿਆ, ਜਿਸ ਕਰਕੇ ਮਾਨਸਾ, ਸੰਗਰੂਰ ਅਤੇ ਹਰਿਆਣੇ ਦੇ ਕੁਝ ਪਿੰਡਾਂ ਦੇ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ। ਮਾਨਸਾ ਦੇ ਕਰੀਬ ਚਾਲੀ ਪਿੰਡਾਂ ਦੇ ਲੋਕ ਬੰਨ੍ਹ ਪੱਕੇ ਕਰਨ ਤੇ ਲੱਗੇ ਹੋਏ ਨੇ। ਦਿਨ ਪਰ ਰਾਤ ਬੰਨਾਂ ਦੇ ਉੱਤੇ ਬੈਠ ਕੇ ਜਿਹੜੇ ਲੋਕ ਨੇ ਉਹ ਰਾਖੀ ਕਰ ਰਹੇ ਨੇ। ਲੋਕਾਂ ਨੂੰ ਡਰ ਹੈ ਕਿ ਦੋ ਹਜ਼ਾਰ ਤੇਈ ਤਰ੍ਹਾਂ ਇਸ ਵਾਰ ਕਿਸੇ ਵੀ ਤਰ੍ਹਾਂ ਦਾ ਨੁਕਸਾਨ ਹੈ ਜਿਹੜਾ ਉਹ ਘੱਗਰ ਮਾਲਵੇ ਦੇ ਵਿੱਚ ਨਾ ਕਰ ਸਕੇ। ਫਿਰੋਜ਼ਪੁਰ ਦੀ ਜੇ ਗੱਲ ਕੀਤੀ ਜਾਵੇ ਤਾਂ ਸਤਲੁਜ ਦਰਿਆ ਤੋਂ ਪਾਰਲੇ ਪਿੰਡ ਹੈ ਜਿਹੜੇ ਉਹ ਸਾਰੇ ਪਾਣੀ ਦੀ ਚਪੇਟ ਅੰਦਰ ਆ ਚੁੱਕੇ ਨੇ ਅਤੇ ਇੱਕ ਬੰਨ੍ਹ ਜੋ ਸਤਲੁਜ ਦੇ ਜਿਹੜਾ ਬੰਨਿਆ ਹੋਇਆ, ਕਿਨਾਰੇ ਤੇ ਬੰਨਿਆ ਹੋਇਆ, ਉਹ ਬੰਨ ਹੀ ਸਤਲੁਜ ਦੇ ਉਰਲੇ ਪਿੰਡਾਂ ਨੂੰ, ਸਤਲੁਜ ਤੋਂ ਉਰਲੇ ਪਿੰਡ, ਫਾਜ਼ਿਲਕਾ ਵਾਲੀ ਸਾਈਡ ਜਿਹੜੇ ਪਿੰਡ ਹੈ, ਉਹਨਾਂ ਨੂੰ ਬਚਾਉਂਦਾ ਆ ਰਿਹਾ। ਜੇਕਰ ਉਹ ਬੰਨ ਟੁੱਟਦਾ ਹੈ ਤਾਂ ਸਤਲੁਜ ਤੋਂ ਉਰਲੇ ਕਈ ਪਿੰਡ ਅਤੇ ਫਾਜ਼ਿਲਕਾ ਸਮੇਤ ਉਹਦੇ ਨਾਲ ਲੱਗਦੇ ਕਈ ਜ਼ਿਲ੍ਹੇ ਇਸ ਤੋਂ ਪ੍ਰਭਾਵਿਤ ਹੋ ਸਕਦੇ ਨੇ। ਹਿਮਾਚਲ ਪ੍ਰਦੇਸ਼ 'ਚ ਹੋ ਰਹੀ ਲਗਾਤਾਰ ਬਾਰਿਸ਼ ਕਰਕੇ ਭਾਖੜਾ ਅਤੇ ਪੌਂਗ ਡੈਮ 'ਚ ਪਾਣੀ ਹੋਰ ਵੱਧ ਚੁੱਕਿਆ ਹੈ, ਜਿਸ ਕਰਕੇ ਸਤਲੁਜ ਤੇ ਬਿਆਸ ਦੇ ਕਿਨਾਰੇ ਤੇ ਜਿਹੜੇ ਇਲਾਕੇ ਲੱਗਦੇ ਆ, ਉਹਨਾਂ 'ਚ ਖਤਰਾ ਹੋਰ ਵੱਧ ਗਿਆ ਹੈ। ਜਦਕਿ ਰਾਹਤ ਦੀ ਖਬਰ ਇਹ ਹੈ ਕਿ ਰਣਜੀਤ ਸਾਗਰ ਡੈਮ ਦੇ ਵਿੱਚ ਪਾਣੀ ਘਟਿਆ, ਜਿਸ ਕਰਕੇ ਪਠਾਨਕੋਟ ਤੇ ਗੁਰਦਾਸਪੁਰ ਦੇ ਲੋਕਾਂ ਨੂੰ ਰਾਹਤ ਮਿਲੀ ਹੈ। ਇਸ ਤੋਂ ਬਾਅਦ ਪ੍ਰਸ਼ਾਸਨ ਵੱਲੋਂ ਦਿੱਤੀਆਂ ਗਈਆਂ ਸਹੂਲਤਾਂ ਦੀ ਵੀ ਗੱਲ ਕਰਾਂਗੇ। ਫੌਜ ਅਤੇ ਐਨ ਡੀ ਆਰ ਐਫ ਅਤੇ ਪ੍ਰਸ਼ਾਸਨ ਵੱਲੋਂ ਰਾਹਤ ਕੈਂਪ ਬਣਾਏ ਹੈ। ਜ਼ਿਆਦਾ ਖਤਰੇ ਵਾਲੇ ਇਲਾਕਿਆਂ 'ਚੋਂ ਲੋਕਾਂ ਨੂੰ ਰੈਸਕਿਊ ਕਰਕੇ ਕੈਂਪਾਂ ਤੱਕ ਪਹੁੰਚਾਇਆ ਜਾ ਰਿਹਾ ਹੈ। ਲੋਕਾਂ ਨੂੰ ਰਾਸ਼ਨ ਪਹੁੰਚਾਉਣ ਦੀ ਕੋਸ਼ਿਸ਼ ਹੈ ਜਿਹੜੀ ਉਹ ਪ੍ਰਸ਼ਾਸਨ ਕਰ ਰਿਹਾ ਹੈ, ਪਰ ਲੋਕ ਕਿਤੇ ਨਾ ਕਿਤੇ ਸਰਕਾਰ, ਲੀਡਰਾਂ ਅਤੇ ਪ੍ਰਸ਼ਾਸਨ ਦੀ ਇਸ ਕਾਰਗੁਜ਼ਾਰੀ ਤੋਂ ਖੁਸ਼ ਨਹੀਂ ਨਜ਼ਰ ਆ ਰਹੇ। ਇਸ ਸਥਿਤੀ ਵਿੱਚ ਪ੍ਰਸ਼ਾਸਨ ਤੋਂ ਵੱਧ ਆਮ ਲੋਕਾਂ ਲੋਕ ਹੈ ਜਿਹੜੇ ਉਹ ਸਹਾਇਤਾ ਕਰਦੇ ਨਜ਼ਰ ਆਏ ਨੇ। ਲੋਕਾਂ ਦੇ ਵਿੱਚ ਸਰਕਾਰ ਅਤੇ ਪ੍ਰਸ਼ਾਸਨ ਪ੍ਰਤੀ ਰੋਸ ਇਸ ਕਰਕੇ ਹੈ ਕਿਉਂਕਿ ਲੋਕਾਂ ਦਾ ਕਹਿਣਾ ਹੈ ਕਿ ਲੀਡਰ ਸਿਰਫ ਵੋਟਾਂ ਲਈ ਖਾਨਾ ਪੂਰਤੀ ਕਰ ਰਹੇ ਨੇ, ਜਦਕਿ ਉਹਨਾਂ ਦੇ ਹੋਏ ਨੁਕਸਾਨ ਦੀ ਭਰਪਾਈ ਪਾਣੀ ਦੀਆਂ ਬੋਤਲਾਂ ਸੁੱਟ ਕੇ ਨਹੀਂ ਹੋ ਸਕਦੀ। ਤਾਂ ਅਸੀਂ ਵੀ ਬੇਨਤੀ ਕਰਨੀ ਚਾਹਾਂਗੇ ਕਿ ਜਿਨ੍ਹਾਂ ਲੋਕਾਂ ਨੂੰ ਮਦਦ ਦੀ ਲੋੜ ਹੈ, ਇਹਨਾਂ ਇਲਾਕਿਆਂ ਦੇ ਵਿੱਚ ਜਾ ਕੇ ਜਿਹੜੀ ਮਦਦ ਕਰਨ ਦੀ ਕੋਸ਼ਿਸ਼ ਕੀਤੀ ਜਾਵੇ, ਕਿਉਂਕਿ ਜਦੋਂ ਪੰਜਾਬ ਦੇ ਉੱਤੇ ਕੋਈ ਵਿਪਤਾ ਪੈਂਦੀ ਹੈ ਤੇ ਇਤਿਹਾਸ ਗਵਾਹ ਹੈ ਕਿ ਪੰਜਾਬ ਆਪਣੇ ਨਾਲ ਖੁਦ ਹੀ ਖੜ੍ਹਦਾ ਹੈ, ਪੰਜਾਬ ਦੇ ਨਾਲ ਕੋਈ ਵੀ ਪਾਸੇ ਵਾਲਾ ਸੂਬਾ ਨਹੀਂ ਖੜ੍ਹਦਾ। ਹਾਲਾਂਕਿ ਜਿਹੜੇ ਇਹ ਇਲਾਕੇ ਪ੍ਰਭਾਵਿਤ ਹੋਏ ਨੇ, ਜਿਹੜੀਆਂ ਇਹ ਤਿੰਨ ਲੱਖ ਏਕੜ ਦੇ ਕਰੀਬ ਫਸਲ ਤਬਾਹ ਹੋਈ ਹੈ, ਇਹਦੀ ਭਰਪਾਈ ਜਿਹੜੀ ਆ ਉਹ ਨਹੀਂ ਕੀਤੀ ਜਾ ਸਕਦੀ, ਪਰ ਫਿਰ ਵੀ ਜੇਕਰ ਪੰਜਾਬ ਦੇ ਲੋਕ ਜਿਹੜੇ ਇਲਾਕਿਆਂ ਦੇ ਵਿੱਚ, ਖਾਸ ਕਰ ਮਾਲਵੇ ਦੇ ਵਿੱਚ ਬੇਹੱਦ ਘੱਟ ਜਿਹੜਾ ਪ੍ਰਭਾਵ ਹੈ ਉਹ ਪਾਣੀ ਦਾ ਇਸ ਵਾਰ ਦੇਖਣ ਨੂੰ ਮਿਲਿਆ, ਤਾਂ ਉਹੋ ਜਿਹੇ ਲੋਕਾਂ ਵੱਲੋਂ ਇਹਨਾਂ ਦੀ ਮਦਦ ਹੈ ਜਿਹੜੀ ਉਹ ਜ਼ਰੂਰ ਕੀਤੀ ਜਾਣੀ ਚਾਹੀਦੀ ਹੈ।